ਆਂਟੀ।
ਮੈਂ ਬੱਟਾ ਮਾਰਨਾ।
ਕਿੱਦਾਂ ਮਾਰੂੰਗਾ ਤੂੰ? ਤੇਰੇ ਨਾ ਪੈਣਗੀਆਂ? ਤੇਰੇ ਵੀ ਪੈਣੀ ਆ ਫਿਰ ਕੰਨ ਤੇ। ਚਲੋ ਚੱਲੀਏ ਆਪਾਂ ਤਾਂ ਫਿਰ।
ਮੈਂ ਨਹੀਂ ਜਾਣ ਦੇਣਾ।
ਕਿਉਂ?
ਬਾਬੇ ਪਿੰਦੂ ਤੰਨਾ।
ਕਿੱਥੇ ਨੂੰ? ਮੈਂ ਜਾਣਾ ਹੀ ਆ।
ਬਾਬਾ, ਪਿੰਦੂ ਤੰਨਾ।
ਜਾਵਾਂ, ਉਹ ਦੇਖ ਲੈ ਕਹਿੰਦਾ ਜਾ। ਚਲੋ ਚੱਲੀਏ ਫਿਰ।
ਨਹੀਂ, ਮੈਂ ਜਾਣ ਨਹੀਂ ਦੇਣਾ।
ਕਿਉਂ?
ਮੈਂ ਤੁਹਾਡੇ ਤੇ ਬੱਟਾ ਪਾਣੇ ਨਾ।
ਫੇਰ ਇਹਨਾਂ ਕੀ ਹੋਊਗਾ? ਇਹਦੇ ਨਾਲ ਕੀ ਹੋਊਗਾ ਬੱਟਾ ਪਾਉਣ ਨਾਲ?
ਤੇ ਤੇਰੇ ਹੱਥ ਤੇ ਵੱਜੂਗਾ।
ਮੇਰੇ ਹੱਥ ਤੇ ਕਿਉਂ ਵੱਜੂਗਾ?
ਜਦੋਂ ਤੂੰ ਹੱਥ ਮਾਰਨਾ ਤੇ ਪੁੱਟ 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 ਪੁੱਟ।
ਮੈਂ ਚੱਲਾਂ ਆ, ਅੱਛਾ। Okay, bye. ਚੰਗਾ। ਚਲੋ ਚੱਲੀਏ ਆਂਟੀ ਆਪਾਂ ਘਰ ਨੂੰ। ਚਲੋ, ਚਲੋ। ਹਾਂ, ਤੇਗ ਇੱਥੇ ਬਸ ਰਹਿਣਾ ਆ।
ਮੈਂ ਜਾਣ ਵੀ ਨਹੀਂ ਦੇਣਾ।
ਮੈਂ ਚੱਲਾਂ ਆ।
ਮੈਂ ਨਹੀਂ ਜਾਣ ਦੇਣਾ।
ਚਲੋ ਆਂਟੀ, ਚੱਲੀਏ ਆਪਾਂ ਫਿਰ। ਆ ਮੈਂ ਮੋਟਰਸਾਈਕਲ ਲੈ ਕੇ ਆਇਆ, ਚੱਲਦੇ ਆਂ ਆਪਾਂ। ਚਲੋ।
ਮੈਂ ਜਾਣ ਨਹੀਂ ਦੇਣਾ।
ਕਿਉਂ?
ਬਾਬਾ, ਪਿੰਦੂ ਤੰਨਾ ਆ। ਤੇ ਮੈਂ ਨਹੀਂ ਜਾਣ ਦੇਣਾ।
ਕਿਉਂ ਨਹੀਂ ਜਾਣ ਦੇਣਾ ਤੂੰ? ਤੈਂ ਮੇਰੇ ਤੋਂ ਕੀ ਕਰਾਉਣਾ?
ਮੈਂ ਤੈਨੂੰ ਬੰਦ ਕਰ ਦੇਣਾ।
ਕਿੱਥੇ ਬੰਦ ਕਰ ਦੂੰਗਾ ਤੂੰ?
ਉੱਥੇ ਦਾਦਾ ਨਾ ਨੇ ਨਾ।
ਹੈਂ?
ਹਨੇਰਾ ਕਰ ਦੇਣਾ।
ਕਿੱਥੇ ਹਨੇਰਾ ਕਰ ਦੇਣਾ?
ਉੱਥੇ ਦਾਦੇ ਮੋੜੇ ਤੋਤਾ ਲਿਆ ਦਾਦਾ ਨਾ ਨਾ, ਬਸ ਤੋਤੇ ਦੱਬ ਲੈਣਾ।
ਹਾਂ, ਹਨੇਰਾ ਹੋ ਜਾਣਾ।
ਹਨੇਰਾ ਹੋ ਜਾਣਾ। ਤੇ ਬਾਗੜ ਬਿੱਲੇ ਨੇ ਆ ਜਾਣਾ।
ਤੇ ਬਾਗੜ ਬਿੱਲੇ ਨੇ ਤੈਨੂੰ ਫੜਨਾ, ਕਹਿਣਾ ਪਿੰਦੂ ਨੂੰ ਕਿਉਂ ਬੰਦ ਕੀਤਾ?
ਆ ਬੱਟੇ ਦੋ ਆ, ਇਹ ਹੀ ਪੈਣੇ ਆ।
ਤੇਰੇ ਪੈਣੇ ਇਹ, ਉਹਨਾਂ ਕੋਲ ਦਾਤੀ ਆ, ਦੇਖ ਲੈ ਕਿੱਦਾਂ ਦੀ ਆ। ਉਹਨਾਂ ਕੋਲ ਦਾਤੀ ਆ।
ਮੈਂ ਇਹਨੂੰ ਬੰਨ੍ਹ ਦੇਣਾ ਦੰਦੇ ਨੂੰ।
ਲੈ, ਉਹ ਤੇ ਮੈਨੂੰ ਲੈ ਜਾਣਾ ਉਹਨੇ ਫੜ ਕੇ ਖਿੱਚ ਕੇ। ਬਸ ਮੈਂ ਚੱਲਾਂ ਆ ਹੁਣ।
ਮੈਂ ਦੱਦੀ ਨਹੀਂ ਆਉਣੀ ਮਗਰੇ। ਮਗਰੇ ਦੱਦੀ ਆ ਜਾਣੀ।
ਮਗਰੇ ਗੱਡੀ ਲੈ ਆਉਣੀ ਕਹਿੰਦਾ। ਗੱਡੀ ਉਹਨੇ ਰਾਹ 'ਚ ਰੋਕ ਦੇਣੀ ਆ। ਉਹਨੇ ਮੂਹਰੇ ਖੜ ਜਾਣਾ, ਕਹਿਣਾ ਗੱਡੀ ਮੋੜ ਕੇ ਲਿਆਓ, ਫੇਰ ਕੀ ਕਰੂੰਗਾ?